ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ Amazon Prime ਦੀ ਅਸੀਂ ਗੱਲ ਕਰ ਰਹੇ ਹਾਂ ਕਿ Amazon Prime ਤੇ ਕਿਹੜੀਆਂ-ਕਿਹੜੀਆਂ ਫਿਲਮਾਂ ਜਿਹੜੀਆਂ ਨੇ ਰਿਲੀਜ਼ ਹੋ ਚੁੱਕੀਆਂ ਹੈ। ਅਸੀਂ ਚੱਲ ਮੇਰਾ ਪੁੱਤ ਦਾ ਜ਼ਿਕਰ ਕੀਤਾ ਸੀ, ਲੇਕਿਨ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਸੁਫਨਾ ਫਿਲਮ ਜਿਹੜੀ ਹੈ ਉਹ ਵੀ Amazon Prime ਤੇ ਤੁਸੀਂ ਜਾ ਕੇ ਦੇਖ ਸਕਦੇ ਹੋ ਔਰ ਉਸ ਦੇ ਵਿੱਚ ਤਾਨਿਆ ਔਰ ਐਮੀ ਵਿਰਕ ਨੇ ਬਾਕਮਾਲ ਕੰਮ ਕਰਕੇ ਸਿਨੇਮਾ ਘਰਾਂ ਦੇ ਵਿੱਚ ਛਾਪ ਛੱਡੀ ਸੀ। ਲੇਕਿਨ ਹੁਣ ਇਹ ਫਿਲਮ ਜਿਹੜੀ ਹੈ ਤੁਸੀਂ ਆਪਣੇ ਘਰ ਵਿੱਚ ਬੈਠ ਕੇ ਆਰਾਮ ਨਾਲ ਦੇਖ ਸਕਦੇ ਹੋ। ਔਰ ਅਗਰ ਤਾਨਿਆ ਦੀ ਗੱਲ ਕਰੀਏ ਤਾਂ ਤਾਨਿਆ ਨੇ ਪੰਜਾਬੀ ਇੰਡਸਟਰੀ ਨੂੰ ਬਹੁਤ ਸੁਪਰ ਹਿੱਟ ਫਿਲਮਾਂ ਦਿੱਤੀਆਂ ਨੇ। ਨਾਲ ਦੀ ਨਾਲ ਐਮੀ ਵਿਰਕ ਨੇ ਵੀ ਜੋ ਹੈ ਬਹੁਤ ਸੁਪਰ ਹਿੱਟ ਫਿਲਮਾਂ ਦਿੱਤੀਆਂ ਨੇ ਇੰਡਸਟਰੀ ਨੂੰ। ਐਮੀ ਵਿਰਕ ਦੀ ਹਾਲ ਹੀ ਦੇ ਵਿੱਚ ਇੱਕ ਫਿਲਮ ਜਿਹੜੀ ਹੈ ਉਹ ਵੀ ਰਿਲੀਜ਼ ਹੋ ਕੇ ਹਟੀ ਹੈ ਸਰਬਾਲਾ ਜੀ, ਜਿਸ ਦੇ ਵਿੱਚ ਐਮੀ ਦੀ ਅਦਾਕਾਰੀ ਨੂੰ ਬਹੁਤ ਲੋਕਾਂ ਨੇ ਪਸੰਦ ਕੀਤਾ। ਔਰ ਤਾਨਿਆ ਦੀ ਗੱਲ ਕਰੀਏ, ਤਾਨਿਆ ਨੇ ਗੋਡੇ ਗੋਡੇ ਚਾਅ, ਮਿੱਤਰਾਂ ਦਾ ਨਾਂ ਚੱਲਦਾ, ਓਏ ਮੱਖਣਾ, ਲੇਖ, ਕਿਸਮਤ ਵਰਗੀਆਂ ਫਿਲਮਾਂ ਜਿਹੜੀਆਂ ਨੇ ਤਾਨਿਆ ਨੇ ਸਿਨੇਮਾ ਨੂੰ ਦਿੱਤੀਆਂ। ਔਰ ਜਦੋਂ ਵੀ ਅਸੀਂ ਸੁਪਨਾ ਫਿਲਮ ਦਾ ਜ਼ਿਕਰ ਕਰਦੇ ਹਾਂ, ਜਦੋਂ ਵੀ ਸੁਪਨਾ ਫਿਲਮ ਸਾਡੇ ਜ਼ਿਹਨ 'ਚ ਆਉਂਦੀ ਹੈ ਤਾਂ ਤਾਨਿਆ ਨੂੰ ਜ਼ਰੂਰ ਅਸੀਂ ਯਾਦ ਕਰਦੇ ਹਾਂ। ਅਗਰ ਤਾਨਿਆ ਨੂੰ ਅਸੀਂ ਦੇਖਦੇ ਹਾਂ ਤਾਂ ਡੈਫੀਨੇਟਲੀ ਉਹਨੂੰ ਦੇਖ ਕੇ ਹੀ ਬੋਲਦੇ ਹਾਂ ਕਿ ਸੁਪਨਾ ਵਾਲੀ ਤਾਨਿਆ। ਸੋ ਤਾਨਿਆ ਨੇ ਇੰਨਾ ਸੋਹਣਾ ਕੰਮ ਕੀਤਾ ਉਸ ਫਿਲਮ ਦੇ ਵਿੱਚ ਕਿ ਸੁਪਨਾ ਫਿਲਮ ਜਿਹੜੀ ਹੈ ਤਾਨਿਆ ਦੀ ਇੱਕ ਕਹਿ ਸਕਦੇ ਹਾਂ ਅਸੀਂ ਕਿ ਬੈਂਚਮਾਰਕ ਉਹਨੇ ਸੈੱਟ ਕੀਤਾ ਔਰ ਜਿਹੜਾ ਟੈਗ ਮਿਲਿਆ ਹੈ ਤਾਨਿਆ ਨੂੰ ਸੁਪਨਾ ਫਿਲਮ ਕਰਕੇ ਔਰ ਕਿਸਮਤ ਕਰਕੇ। ਔਰ ਇਹ ਫਿਲਮਾਂ ਜਿਹੜੀਆਂ ਐਵਰਗ੍ਰੀਨ ਬਣ ਗਈਆਂ ਨੇ ਔਰ O T T platform ਤੇ ਰਿਲੀਜ਼ ਹੋ ਗਈਆਂ ਨੇ। ਸੋ ਸੁਪਨਾ ਤੁਸੀਂ ਜੋ ਹੈ ਦੇਖਿਆ ਸੀ ਕਿ ਕਦੇ O T T platform ਤੇ ਆਏਗੀ, ਸੁਪਨਾ ਤੁਹਾਡਾ ਸੱਚ ਹੋ ਗਿਆ ਤੇ ਸੁਪਨਾ ਜਿਹੜੀ ਹੁਣ ਉਹ O T T platform Amazon Prime ਤੇ ਆ ਚੁੱਕੀ ਹੈ ਔਰ ਇਹਦੀ ਡਿਊਰੇਸ਼ਨ ਵੀ ਦੋ ਢਾਈ ਘੰਟੇ ਹੈ। ਤੁਸੀਂ ਜਾ ਕੇ ਇਸ ਫਿਲਮ ਨੂੰ ਬਾਕਮਾਲ ਤਰੀਕੇ ਨਾਲ ਇੰਜੋਏ ਕਰ ਸਕਦੇ ਹੋ ਔਰ ਕਦੇ ਵੀ ਤੁਸੀਂ ਬੋਰ ਨਹੀਂ ਹੋਗੇ, ਕਿਉਂਕਿ ਆਪਣੀ ਪੰਜਾਬੀ ਇੰਡਸਟਰੀ ਦੇ ਵਿੱਚ ਜਿਹੜਾ ਸਿਨੇਮਾ ਬਣਾਇਆ ਜਾਂਦਾ ਲੋਕਾਂ ਦੇ ਐਂਟਰਟੇਨਮੈਂਟ ਲਈ ਬਣਾਇਆ ਜਾਂਦਾ। ਜਿਹੜੇ ਕਾਮੇਡੀ ਪੰਚਸ ਲਿਖੇ ਜਾਂਦੇ ਨੇ ਤੁਹਾਡੇ ਸਾਰਿਆਂ ਦੇ ਐਂਟਰਟੇਨਮੈਂਟ ਲਈ ਲਿਖੇ ਜਾਂਦੇ ਨੇ। ਸੋ ਇਹ ਵੀ ਐਂਟਰਟੇਨਮੈਂਟ ਦੀ ਡੋਜ਼ ਹੈ, ਫੁੱਲ ਔਨ ਡੋਜ਼। ਤੁਸੀਂ ਜਾ ਕੇ ਸੁਪਨਾ ਜੋ ਹੈ Amazon Prime ਤੇ ਦੇਖ ਸਕਦੇ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ Amazon Prime ਦੀ ਅਸੀਂ ਗੱਲ ਕਰ ਰਹੇ ਹਾਂ ਕਿ Amazon Prime ਤੇ ਕਿਹੜੀਆਂ-ਕਿਹੜੀਆਂ ਫਿਲਮਾਂ ਜਿਹੜੀਆਂ ਨੇ ਰਿਲੀਜ਼ ਹੋ ਚੁੱਕੀਆਂ ਹੈ। ਅਸੀਂ ਚੱਲ ਮੇਰਾ ਪੁੱਤ ਦਾ ਜ਼ਿਕਰ ਕੀਤਾ ਸੀ, ਲੇਕਿਨ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਸੁਪਨਾ ਫਿਲਮ ਜਿਹੜੀ ਹੈ ਉਹ ਵੀ Amazon Prime ਤੇ ਤੁਸੀਂ ਜਾ ਕੇ ਦੇਖ ਸਕਦੇ ਹੋ ਔਰ ਉਸ ਦੇ ਵਿੱਚ ਤਾਨਿਆ ਔਰ ਐਮੀ ਵਿਰਕ ਨੇ ਬਾਕਮਾਲ ਕੰਮ ਕਰਕੇ ਸਿਨੇਮਾ ਘਰਾਂ ਦੇ ਵਿੱਚ ਛਾਪ ਛੱਡੀ ਸੀ। ਲੇਕਿਨ ਹੁਣ ਇਹ ਫਿਲਮ ਜਿਹੜੀ ਹੈ ਤੁਸੀਂ ਆਪਣੇ ਘਰ ਵਿੱਚ ਬੈਠ ਕੇ ਆਰਾਮ ਨਾਲ ਦੇਖ ਸਕਦੇ ਹੋ। ਔਰ ਅਗਰ ਤਾਨਿਆ ਦੀ ਗੱਲ ਕਰੀਏ ਤਾਂ ਤਾਨਿਆ ਨੇ ਪੰਜਾਬੀ ਇੰਡਸਟਰੀ ਨੂੰ ਬਹੁਤ ਸੁਪਰ ਹਿੱਟ ਫਿਲਮਾਂ ਦਿੱਤੀਆਂ ਨੇ। ਨਾਲ ਦੀ ਨਾਲ ਐਮੀ ਵਿਰਕ ਨੇ ਵੀ ਜੋ ਹੈ ਬਹੁਤ ਸੁਪਰ ਹਿੱਟ ਫਿਲਮਾਂ ਦਿੱਤੀਆਂ ਨੇ ਇੰਡਸਟਰੀ ਨੂੰ। ਐਮੀ ਵਿਰਕ ਦੀ ਹਾਲ ਹੀ ਦੇ ਵਿੱਚ ਇੱਕ ਫਿਲਮ ਜਿਹੜੀ ਹੈ ਉਹ ਵੀ ਰਿਲੀਜ਼ ਹੋ ਕੇ ਹਟੀ ਹੈ ਸਰਬਾਲਾ ਜੀ, ਜਿਸ ਦੇ ਵਿੱਚ ਐਮੀ ਦੀ ਅਦਾਕਾਰੀ ਨੂੰ ਬਹੁਤ ਲੋਕਾਂ ਨੇ ਪਸੰਦ ਕੀਤਾ। ਔਰ ਤਾਨਿਆ ਦੀ ਗੱਲ ਕਰੀਏ, ਤਾਨਿਆ ਨੇ ਗੋਡੇ ਗੋਡੇ ਚਾਅ, ਮਿੱਤਰਾਂ ਦਾ ਨਾਂ ਚੱਲਦਾ, ਓਏ ਮੱਖਣਾ, ਲੇਖ, ਕਿਸਮਤ ਵਰਗੀਆਂ ਫਿਲਮਾਂ ਜਿਹੜੀਆਂ ਨੇ ਤਾਨਿਆ ਨੇ ਸਿਨੇਮਾ ਨੂੰ ਦਿੱਤੀਆਂ। ਔਰ ਜਦੋਂ ਵੀ ਅਸੀਂ ਸੁਪਨਾ ਫਿਲਮ ਦਾ ਜ਼ਿਕਰ ਕਰਦੇ ਹਾਂ, ਜਦੋਂ ਵੀ ਸੁਪਨਾ ਫਿਲਮ ਸਾਡੇ ਜ਼ਿਹਨ 'ਚ ਆਉਂਦੀ ਹੈ ਤਾਂ ਤਾਨਿਆ ਨੂੰ ਜ਼ਰੂਰ ਅਸੀਂ ਯਾਦ ਕਰਦੇ ਹਾਂ। ਅਗਰ ਤਾਨਿਆ ਨੂੰ ਅਸੀਂ ਦੇਖਦੇ ਹਾਂ ਤਾਂ ਡੈਫੀਨੇਟਲੀ ਉਹਨੂੰ ਦੇਖ ਕੇ ਹੀ ਬੋਲਦੇ ਹਾਂ ਕਿ ਸੁਪਨਾ ਵਾਲੀ ਤਾਨਿਆ। ਸੋ ਤਾਨਿਆ ਨੇ ਇੰਨਾ ਸੋਹਣਾ ਕੰਮ ਕੀਤਾ ਉਸ ਫਿਲਮ ਦੇ ਵਿੱਚ ਕਿ ਸੁਪਨਾ ਫਿਲਮ ਜਿਹੜੀ ਹੈ ਤਾਨਿਆ ਦੀ ਇੱਕ ਕਹਿ ਸਕਦੇ ਹਾਂ ਅਸੀਂ ਕਿ ਬੈਂਚਮਾਰਕ ਉਹਨੇ ਸੈੱਟ ਕੀਤਾ ਔਰ ਜਿਹੜਾ ਟੈਗ ਮਿਲਿਆ ਹੈ ਤਾਨਿਆ ਨੂੰ ਸੁਪਨਾ ਫਿਲਮ ਕਰਕੇ ਔਰ ਕਿਸਮਤ ਕਰਕੇ। ਔਰ ਇਹ ਫਿਲਮਾਂ ਜਿਹੜੀਆਂ ਐਵਰਗ੍ਰੀਨ ਬਣ ਗਈਆਂ ਨੇ ਔਰ O T T platform ਤੇ ਰਿਲੀਜ਼ ਹੋ ਗਈਆਂ ਨੇ। ਸੋ ਸੁਪਨਾ ਤੁਸੀਂ ਜੋ ਹੈ ਦੇਖਿਆ ਸੀ ਕਿ ਕਦੇ O T T platform ਤੇ ਆਏਗੀ। ਸੁਪਨਾ ਤੁਹਾਡਾ ਸੱਚ ਹੋ ਗਿਆ ਤੇ ਸੁਪਨਾ ਜਿਹੜੀ ਹੁਣ ਉਹ O T T platform Amazon Prime ਤੇ ਆ ਚੁੱਕੀ ਹੈ ਔਰ ਇਹਦੀ ਡਿਊਰੇਸ਼ਨ ਵੀ ਦੋ ਢਾਈ ਘੰਟੇ ਹੈ। ਤੁਸੀਂ ਜਾ ਕੇ ਇਸ ਫਿਲਮ ਨੂੰ ਬਾਕਮਾਲ ਤਰੀਕੇ ਨਾਲ ਇੰਜੋਏ ਕਰ ਸਕਦੇ ਹੋ ਔਰ ਕਦੇ ਵੀ ਤੁਸੀਂ ਬੋਰ ਨਹੀਂ ਹੋਗੇ, ਕਿਉਂਕਿ ਆਪਣੀ ਪੰਜਾਬੀ ਇੰਡਸਟਰੀ ਦੇ ਵਿੱਚ ਜਿਹੜਾ ਸਿਨੇਮਾ ਬਣਾਇਆ ਜਾਂਦਾ, ਲੋਕਾਂ ਦੇ ਐਂਟਰਟੇਨਮੈਂਟ ਲਈ ਬਣਾਇਆ ਜਾਂਦਾ। ਜਿਹੜੇ ਕਾਮੇਡੀ ਪੰਚਸ ਲਿਖੇ ਜਾਂਦੇ ਨੇ, ਤੁਹਾਡੇ ਸਾਰਿਆਂ ਦੇ ਐਂਟਰਟੇਨਮੈਂਟ ਲਈ ਲਿਖੇ ਜਾਂਦੇ ਨੇ। ਸੋ ਇਹ ਵੀ ਐਂਟਰਟੇਨਮੈਂਟ ਦੀ ਡੋਜ਼ ਹੈ, ਫੁੱਲ ਔਨ ਡੋਜ਼। ਤੁਸੀਂ ਜਾ ਕੇ ਸੁਪਨਾ ਜੋ ਹੈ Amazon Prime ਤੇ ਦੇਖ ਸਕਦੇ ਹੋ।